ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel employment express ਵਿੱਚ। ਅੱਜ ਆਪਾਂ ਇੱਕ ਹੋਰ ਜੌਬ ਅਪਡੇਟ ਲੈ ਕੇ ਪਹੁੰਚ ਚੁੱਕੇ ਹਾਂ, ਜੋ ਕਿ Punjab State AIDS Control Society ਵੱਲੋਂ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਹੈ ਜੀ, ਜਿਸ ਦੇ ਵਿੱਚ ਕਿ ਕਲਸਟਰ ਪ੍ਰੀਵੈਂਸ਼ਨ ਅਫਸਰ ਦੀਆਂ ਵੈਕੈਂਸੀਆਂ ਕੰਟਰੈਕਚੁਅਲ ਬੇਸ ਤੇ ਅਨਾਉਂਸਮੈਂਟ ਕੀਤੀਆਂ ਗਈਆਂ। ਉਸ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਡਿਟੇਲ ਨਾਲ ਗੱਲ ਕਰ ਰਹੇ ਹਾਂ। ਵੀਡੀਓ ਨੂੰ ਡਿਟੇਲ 'ਚ ਸ਼ੁਰੂ ਕਰਨ ਤੋਂ ਪਹਿਲਾਂ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਹਰ ਕੋਈ ਜੌਬ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਇਹ ਜੋ ਜੌਬ ਨੋਟੀਫਿਕੇਸ਼ਨ ਜਾਰੀ ਕੀਤਾ ਜੀ, ਕਲਸਟਰ ਪ੍ਰੀਵੈਂਸ਼ਨ ਅਫਸਰ ਦੀਆਂ ਵੈਕੈਂਸੀਆਂ ਦੀਆਂ ਟੋਟਲ ਸੱਤ ਵੈਕੈਂਸੀਆਂ ਜੀ। ਐਸ ਸੀ ਫੀਮੇਲ ਇੱਕ ਹੈ, ਜਨਰਲ ਫੀਮੇਲ ਇੱਕ, ਜਨਰਲ ਦੀਆਂ ਦੋ, ਐਸ ਸੀ ਦੀ ਇੱਕ ਅਤੇ ਐਕਸ ਸਰਵਿਸਮੈਨ ਫੀਮੇਲ ਦੀ ਇੱਕ ਵੈਕੈਂਸੀ ਹੈ ਜੀ। ਐਕਸ ਸਰਵਿਸਮੈਨ ਫੀਮੇਲ ਅਗਰ ਪ੍ਰੈਜ਼ੈਂਟ ਨਹੀਂ ਹੁੰਦੀ ਤਾਂ ਐਕਸ ਸਰਵਿਸਮੈਨ ਮੇਲ ਨੂੰ ਇਸ ਦੇ ਵਿੱਚ ਪ੍ਰਾਇਓਰਟੀ ਦਿੱਤੀ ਜਾਊਗੀ। ਅਤੇ ਇਹ ਜੋ ਵੈਕੈਂਸੀਆਂ ਦੀ ਅਨਾਉਂਸਮੈਂਟ ਹੈ, ਇਹ ਹੈਗੀਆਂ ਜੀ ਪਟਿਆਲਾ, ਜਲੰਧਰ, ਬਠਿੰਡਾ, ਫਿਰੋਜ਼ਪੁਰ, ਲੁਧਿਆਣਾ, ਅੰਮ੍ਰਿਤਸਰ ਅਤੇ ਚੰਡੀਗੜ੍ਹ ਹੈੱਡ ਆਫਿਸ ਦੇ ਵਿੱਚ। ਇਹਨਾਂ ਸੱਤ ਜ਼ਿਲ੍ਹਿਆਂ ਦੇ ਵਿੱਚ ਜਗ੍ਹਾ ਦੇ ਉੱਤੇ ਜੋ ਹੈ ਅਨਾਉਂਸਮੈਂਟ, ਇਹਨਾਂ ਦੇ ਵੈਕੈਂਸੀਆਂ ਦੀ ਅਨਾਉਂਸਮੈਂਟ ਹੈ। ਅਤੇ ਇਸ ਦੇ ਵਿੱਚ ਜੋ ਤੁਹਾਨੂੰ ਪੇਮੈਂਟ ਦੇਣਗੇ ਜੀ, ਕੰਸੋਲੀਡੇਟ ਸੈਲਰੀ ਮਿਲੂਗੀ, ਮਤਲਬ ਪੰਤਾਲੀ ਹਜ਼ਾਰ। ਕੋਈ ਤੁਹਾਨੂੰ ਇਹਦੇ ਵਿੱਚ ਕੋਈ ਅਲਾਉਂਸਸ ਵਗੈਰਾ ਕੁਛ ਨਹੀਂ ਮਿਲਣੇ। ਏਜ ਲਿਮਟ ਪੰਤਾਲੀ ਸਾਲ ਦੀ ਇਸ ਵਿੱਚ ਰੱਖੀ ਗਈ ਹੈ। ਅਤੇ ਕੁਆਲੀਫਿਕੇਸ਼ਨ ਕੀ ਰਹਿਣ ਵਾਲਾ ਜੀ, ਉਸ ਬਾਰੇ ਦੱਸੀਏ ਤਾਂ ਇਸ ਦੇ ਵਿੱਚ ਤੁਸੀਂ ਮਾਸਟਰ ਡਿਗਰੀ ਸੋਸ਼ਲ ਸਾਇੰਸ ਜਾਂ ਪਬਲਿਕ ਹੈਲਥ ਮੈਨੇਜਮੈਂਟ ਵਿੱਚ ਹੋਣੀ ਚਾਹੀਦੀ ਅਤੇ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਡਿਵੈਲਪਮੈਂਟ ਸੈਕਟਰ ਵਿਦ ਤਿੰਨ ਸਾਲ ਦਾ ਐਕਸਪੀਰੀਅੰਸ ਐਚ I ਵੀ ਜਾਂ ਏਡਸ ਦੇ ਵਿੱਚ ਸੁਪਰਵਾਈਜ਼ਰੀ 'ਚ। ਅਤੇ ਜਿਹੜੇ ਕੈਂਡੀਡੇਟਸ ਕੋਲੇ post graduate diploma H I V AIDS ਦੇ ਵਿੱਚ ਜਾਂ ਫੈਲੋਸ਼ਿਪ ਐਚ I ਵੀ ਏਡਸ ਦੇ ਵਿੱਚ ਹੈਗੀ ਆ, ਉਹਨਾਂ ਨੂੰ ਪ੍ਰਾਇਓਰਟੀ ਦਿੱਤੀ ਜਾਣ ਵਾਲੀ ਹੈ। ਇਸ ਵਿੱਚ ਨੌਲੇਜ ਤੁਹਾਨੂੰ ਇੰਗਲਿਸ਼ ਸਪੀਕਿੰਗ, ਰੀਡਿੰਗ, ਰਾਈਟਿੰਗ ਦੀ ਅਤੇ ਪੰਜਾਬ ਲੋਕਲ ਲੈਂਗੁਏਜ ਦੀ ਹੋਣੀ ਚਾਹੀਦੀ ਹੈ ਅਤੇ ਕੰਪਿਊਟਰ ਦੇ word, Excel, power point, internet ਦੇ ਤੁਹਾਨੂੰ ਜਾਣਕਾਰੀ ਵੀ ਇਸ ਵਿੱਚ ਹੋਣੀ ਚਾਹੀਦੀ ਹੈ। ਇਹਨਾਂ ਨੂੰ ਅਪਲਾਈ ਕਰਨ ਦੀ ਜੋ ਲਾਸਟ ਡੇਟ ਅਪਲਾਈ ਕਰਨ ਦੀ ਹੈਗੀ ਜੀ, ਸੋਲਾਂ ਅਗਸਤ ਔਨਲਾਈਨ ਰਜਿਸਟ੍ਰੇਸ਼ਨ ਦੀ ਅਪਲਾਈ ਕਰਨ ਦੀ ਲਾਸਟ ਡੇਟ ਹੈ। ਅਤੇ ਔਨਲਾਈਨ ਅਪਲਾਈ ਲਿੰਕ ਜੋ ਹੈਗਾ, ਉਸ ਦਾ ਤੁਸੀਂ ਇੱਕ ਫੋਰਮ ਹੈ, ਤੁਸੀਂ ਇਹ ਫੋਰਮ ਭਰਨਾ, ਗੂਗਲ ਫੋਰਮ ਹੈ ਨਾ, ਸੋਰੀ, ਗੂਗਲ ਫੋਰਮ ਨਹੀਂ, ਵੈਬਸਾਈਟ ਦੇ ਉੱਤੇ ਜਾਣਾ ਤੁਸੀਂ, ਉੱਥੇ ਇੱਕ ਫੋਰਮ ਭਰਨਾ। ਫੋਰਮ ਭਰਨ ਤੋਂ ਬਾਅਦ 'ਚ ਜਿਹੜੀ ਐਪਲੀਕੇਸ਼ਨ ਹੋਊਗੀ, ਉਸ ਦਾ ਤੁਸੀਂ ਪ੍ਰਿੰਟ ਆਊਟ ਕੱਢ ਲੈਣਾ। ਜੋ ਤੁਹਾਡੀ ਸਿਲੈਕਸ਼ਨ ਰਹਿਣ ਵਾਲੀ ਹੈ ਜੀ, ਪੰਜਾਹ ਪਰਸੈਂਟ ਹੋਊਗੀ ਪਰ ਵੇਟੇਜ ਤੁਹਾਡੇ ਰਿਟਨ ਪਰਸੈਂਟ, ਪੰਜਾਹ ਪਰਸੈਂਟ ਮਾਰਕਸ ਕੁਆਲੀਫਾਇੰਗ ਦੇ ਹੋਣਗੇ, ਵੀਹ ਪਰਸੈਂਟ ਤੁਹਾਡਾ ਕੰਪਿਊਟਰ ਟੈਸਟ ਹੋਣਾ ਜੋ ਵੀ ਉਹਦੇ 'ਚੋਂ ਹੋਣਗੇ। ਸੌ ਨੰਬਰ ਦਾ ਜੋ ਕੁਐਸਚਨ ਹੋਣਾ, ਸੋ ਮਤਲਬ ਸੌ ਸੌ ਨੰਬਰ ਬਣਨੇ, ਪੰਜਾਹ ਨੰਬਰ ਦਾ ਪਰਸੈਂਟੇਜ ਰਿਟਨ ਟੈਸਟ ਦੇ, ਵੀਹ ਪਰਸੈਂਟ ਕੰਪਿਊਟਰ ਦੇ ਅਤੇ ਦਸ ਮਾਰਕ ਜੇ ਤੁਸੀਂ ਹਾਇਰ ਕੁਆਲੀਫਿਕੇਸ਼ਨ ਦਾ ਕੀਤੀ ਵੀ ਹੈ, ਜਿਵੇਂ ਕਿ ਐਮ ਏ, ਐਮ ਫਿਲ ਜਾਂ ਪੀ ਐਚ ਡੀ ਸੋਸ਼ੀਓਲੋਜੀ ਦੇ ਵਿੱਚ ਕੀਤੀ ਵੀ, ਤਾਂ ਉਸ ਕੈਂਡੀਡੇਟਸ ਨੂੰ ਦਸ ਨੰਬਰ ਐਕਸਟਰਾ ਦਿੱਤੇ ਜਾਣਗੇ। ਅਤੇ ਪੰਜ ਮਾਰਕ ਜੋ ਉਸ ਕੈਂਡੀਡੇਟ ਕੋਲੇ post graduate diploma H I V ਜਾਂ ਫੈਲੋਸ਼ਿਪ ਐਚ I ਵੀ ਏਡਸ ਦਾ ਹੋਏਗਾ, ਉਸ ਨੂੰ ਵੀ ਦਿੱਤੇ ਜਾਣਗੇ। ਅਤੇ ਪੰਦਰਾਂ ਸਾਲ ਦਾ ਜੋ ਹੈ ਪੰਦਰਾਂ ਮਾਰਕਸ ਐਕਸਪੀਰੀਅੰਸ ਦੇ ਹੋਣਗੇ। ਐਕਸਪੀਰੀਅੰਸ ਕਿਹਦਾ ਕਿਹਦਾ ਵਿੱਚ ਮੰਨਿਆ ਜਾਊਗਾ ਜੀ? Target intervention project L W S O S T ਦੇ ਵਿੱਚ ਅੱਧਾ ਮਾਰਕਸ ਇੱਕ ਸਾਲ ਦੇ ਹਿਸਾਬ ਨਾਲ, ਮੈਕਸੀਮਮ ਪੰਜ ਮਾਰਕਸ, ਠੀਕ ਹੈ ਜੀ। ਇਸ ਦੇ ਵਿੱਚ ਜੇ ਤੁਹਾਡੇ ਕੋਲ ਐਕਸਪੀਰੀਅੰਸ ਇਸ ਦੇ ਵਿੱਚ ਹੈਗਾ, ਐਕਸਪੀਰੀਅੰਸ ਵਰਕਿੰਗ ਟਾਰਗੇਟਡ ਇੰਟਰਵੈਂਸ਼ਨ ਦਾ ਅੱਧਾ ਮਾਰਕ ਇੱਕ ਸਾਲ ਦਾ ਮਿਲੂਗਾ ਤੁਹਾਨੂੰ, ਟੋਟਲ ਪੰਜ ਮਾਰਕਸ ਮਿਲਣਗੇ ਇਸ ਇਸ ਦੇ ਵਿੱਚ, ਬਾਕੀ ਪੰਦਰਾਂ ਮਾਰਕਸ ਤੁਹਾਡਾ ਐਕਸਪੀਰੀਅੰਸ ਮਿਲਿਆ ਗਣਿਆ ਜਾਊਗਾ। ਅਤੇ ਜੇ ਤੁਸੀਂ ਕਿਸੇ ਐਕਸਪੀਰੀਅੰਸ ਤੁਹਾਡੇ ਕੋਲ ਵਰਕਿੰਗ ਹੈ S A C S, T S U, Setu ਅਤੇ ਦਿਸ਼ਾ ਦੇ ਵਿੱਚ ਇੱਕ ਮਾਰਕ ਇੱਕ ਸਾਲ ਦਾ ਇਸ ਵਿੱਚ ਮੰਨਿਆ ਜਾਣਾ। ਟੋਟਲ ਮੈਕਸੀਮਮ ਮਾਰਕਸ ਇਹਦੇ ਵਿੱਚ ਤੁਹਾਡੇ ਦਸ ਮਾਰਕਸ ਮਿਲਣਗੇ ਅਤੇ ਦਸ ਮਾਰਕਸ ਤੁਹਾਡੇ ਇਸ ਵਿੱਚ ਇੰਟਰਵਿਊ ਦੇ ਰਹਿਣ ਵਾਲੇ। ਇਸ ਟੋਟਲ ਪੂਰੇ ਕਿੰਨੇ ਹੋ ਗਏ ਜੀ? ਸੌ ਮਾਰਕਸ ਇਸ ਵਿੱਚ ਤੁਹਾਡੇ ਬਣ ਚੁੱਕੇ ਆ। ਅਤੇ ਜੇ ਕੋਈ ਇਨਕੁਆਇਰੀ ਤੁਸੀਂ ਕਰਨੀ ਹੈ ਤਾਂ ਇਸ ਈਮੇਲ I D 'ਤੇ ਅਤੇ ਮੋਬਾਈਲ ਨੰਬਰ 'ਤੇ ਕਾਲ ਕਰਕੇ ਤੁਸੀਂ ਪਤਾ ਕਰ ਸਕਦੇ ਹੋ। ਅਤੇ ਔਨਲਾਈਨ ਅਪਲਾਈ ਫੋਰਮ ਹੀ ਜੋ ਹੈ ਉਹਨਾਂ ਨੂੰ ਮੰਨਿਆ ਜਾਊਗਾ। ਕੋਈ ਈਮੇਲ ਦੇ ਉੱਤੇ ਤੁਸੀਂ ਭੇਜੋਗੇ ਜਾਂ ਕਰੋਗੇ, ਉਸ ਦੇ ਵਿੱਚ ਤੁਹਾਡੇ ਰਿਜੈਕਟ ਕਰ ਦਿੱਤਾ ਜਾਊਗਾ। ਇਸ ਕਰਕੇ ਸਿਰਫ ਔਨਲਾਈਨ ਅਪਲਾਈ ਕਰਨਾ, ਉਹਦੇ ਵਿੱਚ ਹੀ ਫੋਰਮ ਭਰ ਕੇ ਫੋਰਮ ਭੇਜ ਦੇਣਾ ਤੁਸੀਂ ਈਮੇਲ ਅਤੇ ਆਪਣਾ ਮੋਬਾਈਲ ਨੰਬਰ ਸਹੀ ਦੱਸ ਦੇਣਾ। ਤੁਹਾਨੂੰ ਇਸ ਵਾਸਤੇ ਕਾਲ ਜੋ ਹੈ ਆ ਸਕਦੀ ਹੈ ਜਿਸ ਈਮੇਲ I D ਜਾਂ ਮੋਬਾਈਲ ਨੰਬਰ ਦਿੱਤਾ। ਇਹ ਸੀਗੀ ਜੋ ਆਪਣੀ ਅੱਜ ਦੀ ਜੋਬ ਅਪਡੇਟ ਜੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।